ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਪੰਨੂ ਡੇਅਰੀ ਫਾਰਮ ਤੇ ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਹੋਣੀ ਬੜੀ ਕਿਰਪਾ ਸਤਿਗੁਰੂ ਦੀ।
ਐਤਕੀਂ ਬੜੇ ਦਿਨ ਪਾਤੇ ਜੀ।
ਮੈਂ ਭਾਜੀ ਚਲ ਗਿਆ ਕਿਤੇ, ਕੰਮ ਪੈ ਗਿਆ ਸੀ।
ਠੀਕ ਹੈ, ਕੰਮ ਬੜੇ ਪੈਂਦੇ ਦੂਰ ਦੂਰ ਫਿਰ।
ਹਾਂਜੀ ਹਾਂਜੀ, ਇਦਾਂ ਹੀ ਆ, ਤੁਹਾਨੂੰ ਪਤਾ ਹੀ ਹੈ ਭਾਜੀ। ਉਹ ਮੈਂ ਚਲ ਗਿਆ ਵੀਰ ਭਰਾ ਨਾਲ ਕਿਤੇ ਦਸ ਚਾਰ ਦਿਨ ਲੱਗ ਗਏ, ਫਿਰ ਲਾਂਭੇ ਗਏ ਆ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ, ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਰਹੀ ਆ ਚਾਰ ਬਿਆਸ ਸੱਤ, ਅੰਮ੍ਰਿਤਸਰ ਪੈਂਤੀ ਕਿਲੋਮੀਟਰ।
ਠੀਕ ਹੈ,
ਹਾਂਜੀ, ਮੇਨ ਰੋਡ ਤੋਂ ਸਰਕਾਰੀ ਸਕੂਲ ਲਾਗੇ ਠੇਕੇ, ਠੇਕਾ ਸੌਰੀ ਭਾਜੀ ਚੁੱਕਿਆ ਗਿਆ, ਉਹਦੇ ਲਾਗੇ ਦੋ ਨੰਬਰ ਆਪਣੀ ਗਲੀ ਆ। ਮੂੰਹ ਤੇ ਚੜਿਆ ਵਾ ਵੱਡੇ ਭਾਜੀ।
ਠੀਕ ਹੈ ਜੀ, ਠੀਕ ਹੈ। ਇਹ ਹੁਣ ਐਡਰੈਸ ਚੋਂ ਕੱਢ ਦੋ ਨਾ, ਇਹ ਕਾਂਟਾ ਮਾਰ ਦੋ ਉੱਤੇ।
ਹਾਂਜੀ, ਉਹ ਭਾਜੀ ਮੂੰਹ ਤੇ ਚੜਿਆ ਵਾ ਨਾ, ਇਸ ਕਰਕੇ ਕੋਈ ਨਹੀਂ, ਕੱਢ ਦਾਂਗੇ ਵੱਡੇ ਭਾਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਆਪਣਾ ਭਾਈ ਚੁਰਾਸੀ ਦੋ ਚੌਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਰੁਪਏ ਭਾਜੀ।
ਠੀਕ ਹੈ, ਤੇ ਅੱਜ ਦੋ ਗੱਭਣ ਮੱਝਾਂ ਤੇ ਦੋ ਸੂਈਆਂ ਗਾਵਾਂ ਹਨਾ, ਤੇ ਇੱਕ ਬੂਰੀ ਵੀ ਅੱਜ।
ਹਾਂਜੀ ਹਾਂਜੀ, ਦੋ ਸੂਈਆਂ ਗਾਈਆਂ ਰੁਪਏ ਭਾਜੀ, ਇੱਕ ਬੂਰੀ ਇੱਕ ਭਾਜੀ ਕਾਲੀ।
ਠੀਕ ਹੈ, ਚਲੋ ਪਹਿਲਾਂ ਕਾਲੀ ਵਿਖਾ ਦਈਏ।
ਹਾਂਜੀ ਹਾਂਜੀ
ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਘਰ ਵਾਲੇ ਕਹਿੰਦੇ ਵੀ ਅਸੀਂ ਦਸ ਕਿਲੋ ਪਹਿਲੇ ਸੂਏ ਚੋਂਦੇ ਨੇ ਗਾੜੀ ਵੀਰ ਜੀ, ਅਗਲੇ ਦੀ ਵੀਰ ਭਰਾ ਦੀ ਸੇਵਾ। ਇਹ ਭਾਜੀ ਵੇਖੋ, ਗਾਈ ਨਹੀਂ ਮਹੀਂ ਆ, ਸੌਰੀ ਗਾਈ ਆ, ਮਹੀਂ ਨਹੀਂ ਆ।
ਠੀਕ ਹੈ,
ਆ ਵੇਖੋ, ਠੰਡੀ ਸੀਲ ਬਹੁਤ ਜ਼ਿਆਦੀ ਆ।
ਠੀਕ ਠੀਕ ਆ।
ਹਾਂਜੀ,
ਚਲੋ ਖੋਲੋ ਫਿਰ, ਤੋਰ ਦਈਏ, ਦੇਣਾ ਜੇ ਲੈ ਜਾਊਗੀ।
ਦਿਨ ਸਾਲ ਵੀਰ ਜੀ ਲੈ ਜੂਗੀ ਮਹੀਂ ਦਾ ਝੋਟੀ। ਰੁਕ ਤੋਏ, ਆ ਜਾ ਆ ਜਾ ਆ ਜਾ ਆ ਜਾ, ਡਰਦੀ ਕਿਉਂ? ਆ ਜਾ ਆ ਜਾ ਆ ਜਾ ਆ ਜਾ ਆ ਜਾ। ਠੰਡੀ ਠੁੰਡੀ ਬਹੁਤ ਆ ਰੁਪਏ ਭਾਜੀ। ਇੱਧਰ ਵੇਖੋ, ਇਹ ਗਾਂ ਵਾਲਾ ਹੀ ਹਿਸਾਬ।
ਠੀਕ ਆ, ਚਲੋ ਲੈ ਜਾਓ ਫਿਰ।
ਹਾਂਜੀ,
ਚਲੋ ਆ ਜਾਓ, ਲੈ ਆਓ। ਹਜੇ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਹੀ ਲੈ ਜਾਊਗੀ।
ਦਸ ਦਿਨਾਂ ਦੀ ਕੱਚੀ ਹਰਵੀ ਭਾਜੀ ਝੋਟੀ ਦੀ।
ਠੀਕ ਹੈ ਜੀ,
ਹਾਂਜੀ, ਆ ਪੁੱਤ
ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਤਿੰਨ ਛੱਡ ਦਾਂਗੇ ਸੱਤਰ ਦੀ, ਸਤਾਹਠ ਹਜ਼ਾਰ ਦੀ ਮੈਂ ਦੇ ਦਾਂਗਾ।
ਕਿੰਨੇ ਦੀ? ਸਤਾਹਠ ਹਜ਼ਾਰ ਦੀ। ਕਰੀਏ ਮਾਨਤਾ ਨਾ ਹੋਰ ਆਪ ਹੀ ਕਰ ਦਿਓ।
ਜੋ ਕਹਿ ਦੋਗੇ ਵੱਡੇ ਭਾਜੀ ਤੁਸੀਂ, ਤੁਸੀਂ ਕਹਿ ਦੋ ਵੱਡੇ ਭਾਜੀ।
ਪੈਂਹਠ ਦੀ ਦੇ ਦਈਏ, ਪੈਂਹਠ ਦੀ ਵਿੱਚ
ਹਾਂਜੀ, ਦੇ ਦਾਂਗੇ, ਕੋਈ ਗੱਲ ਨਹੀਂ ਭਾਜੀ। ਕੋਈ ਵੀਰ ਭਰਾ ਫੋਨ ਲਾਵੇ, ਮਾਨਤਾਨ ਕਰ ਦਾਂਗੇ, ਖੁੱਲਾ ਮਾਨਤਾਨ ਕਰ ਦਾਂਗੇ।
ਖੁੱਲ੍ਹਾ ਕਰ ਦੋਗੇ? ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ।
ਫੋਨ ਲਾਵੇ ਵੱਡਾ ਵੀਰ ਕੋਈ, ਕਰ ਦਾਂਗੇ ਵੀ ਭਾਈ ਜਿੱਦਾਂ ਕਹੋਗੇ।
ਤੇ ਹੁਣ ਇੱਕ ਆ ਬੂਰੀ ਮੱਝ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਬੂਰੀ ਆ ਵਰਗੀ ਭਾਜੀ, ਇਹ ਵੀ ਦਸ ਦਿਨਾਂ ਦੀ ਕੱਚੀ ਆ। ਆ ਵੇਖੋ ਭਾਜੀ,
ਤੇ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਵੀਰ ਜੀ ਨਹੀਂ ਦਸ ਹਜ਼ਾਰ ਕਿਲੋ ਰਮਾਨ ਨਾਲ ਚਵਾਈ ਜਾਊਗੀ ਦਸ ਕਿਲੋ ਤੇ, ਇਹਦੋਂ ਘੱਟ ਕੀ ਦਊਗੀ ਹਰਪ੍ਰੀਤ ਭਾਜੀ ਇਹ?
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਣ ਗਾੜੀ ਦਾ ਵੀ ਭਾਜੀ ਆਪਣੀ ਸੇਵਾ ਦੇ, ਆਪਾਂ ਥਾਂ ਟਿੱਪ ਕੇ ਲੈ ਗਏ, ਸਾਡੇ ਘਰੋਂ ਵੀ ਭਰਾ ਥਾਂ ਟਿੱਪ ਕੇ ਲੈ ਜਾ ਹਰਪ੍ਰੀਤ ਭਾਜੀ।
ਹਾਂਜੀ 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 ਹਾਂਜੀ,
ਹਾਂਜੀ,
ਬਾਕੀ ਚੰਗੀ ਭਰੰਦੀ ਹੈ ਥੱਲਿਓਂ।
ਬਹੁਤ ਚੰਗੀ ਹਰਪੀ ਭਾਜੀ, ਅਜੇ ਦਸ ਦਿਨ ਨਹੀਂ ਸੂੰਦੀ। ਆ ਵੇਖੋ, ਬਹੁਤ ਠੰਡੀਆਂ ਮਈਆਂ ਦੋਵੇਂ ਹਰਪੀ ਭਾਜੀ।
ਠੀਕ ਜੀ,
ਹਾਂਜੀ, ਆ ਪੁੱਤੇ
ਅੱਜ ਲੈ ਆਓ। ਤੇ ਇਹਦਾ ਫਿਰ ਮੁੱਲ?
ਇਹਦਾ ਵੀ ਜਾਇਜ਼ ਹੀ ਹਰਪੀ ਭਾਜੀ। ਨਾ ਪੁੱਤੇ, ਆ ਵੇਖੋ ਭਾਜੀ, ਮੈਂ ਬਾਨੀ ਬੁੰਨੀ ਚੰਗੀ ਉਦਾਂ, ਢਿੱਲਾਂ ਢੁੱਲਾਂ ਬੜੀਆਂ ਵਾ।
ਹਾਂਜੀ,
ਆ ਵੇਖੋ, ਤੁਸੀਂ ਦੱਸ ਦਿਓ ਵੀ ਭਾਜੀ, ਮੈਂ ਜਿਹੜਾ ਮੁੱਲ ਭਾਜੀ ਬਾਹਠ ਹਜ਼ਾਰ, ਜਿੰਨਾ ਕਹੋਗੇ ਮਾਨਤਾਨ ਕਰ ਦਾਂਗੇ।
ਜਾਇਜ਼ ਜਿਹਾ ਕਰੀਏ ਇਹਦਾ ਵੀ, ਆਪ ਹੀ ਕਰ ਦਿਓ ਜੱਸ ਨਾਲ।
ਤੁਸੀਂ ਕਹਿ ਲਓ ਵੱਡੇ ਭਾਜੀ।
ਪੰਜ ਛੱਡ ਦਈਏ, ਪੰਜ ਛੱਡ ਦਈਏ, ਸਤਵੰਜਾ ਦੀ ਦੇ ਦੋਗੇ ਕਿ ਹੋਰ ਕਰ ਦੋਗੇ?
ਹਾਂਜੀ, ਛੱਡ ਦਾਂਗੇ ਜੀ, ਕਰ ਦਾਂਗੇ, ਕੋਈ ਕਰ ਦਾਂਗੇ ਹੋਰ ਵੀਰ ਮਾਨਤਾਨ, ਪੂਰੇ ਪਚਵੰਜਾ ਦੀ ਦੇ ਦਾਂਗੇ ਭਾਜੀ, ਪਚਵੰਜਾ ਹਜ਼ਾਰ ਦੀ ਮੈਂ ਦੇ ਦਾਂਗਾ ਵੀ ਭਾਜੀ।
ਅੱਛਾ, ਪੂਰੇ ਪਚਵੰਜਾ।
ਕੋਈ ਵੀਰ ਭਰਾ ਫੋਨ ਲਾਵੇ, ਜੋੜਾ ਲਊਗਾ, ਖੁੱਲਾ ਮਾਨਤਾਨ ਕਰਾਂਗੇ, ਖੁੱਲਾ ਮਾਨਤਾਨ ਕਰਾਂਗੇ।
ਖੁੱਲਾ ਮਾਨਤਨ ਕਰ ਦੋਗੇ?
ਕੋਈ ਵੀਰ ਭਰਾ ਮੋੜਦੇ ਨਹੀਂ ਹਰਪੀ ਭਾਜੀ, ਕੋਈ ਵੀਰ ਭਰਾ ਫੋਨ ਲਾਵੇ, ਪੱਕਾ ਮੁੱਲ ਆਊਗਾ, ਉਸ ਵੇਲੇ ਦੇਵਾਂਗੇ ਪਹਿਲੇ ਫੋਨ ਤੇ ਹਰਪੀ ਭਾਜੀ।
ਕੋ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਹਨਾ? ਠੀਕ ਹੈ ਜੀ।
ਹਾਂਜੀ,
ਤੇ ਹੁਣ ਗਾਵਾਂ ਦੋਵੇਂ ਸੂਈਆਂ ਆ ਗਈਆਂ, ਹਨਾ?
ਸੂਈਆਂ ਹਰਪੀ ਭਾਜੀ, ਸੂਈਆਂ ਬੜਾ ਇਹਦੇ ਕੋਲ ਹਰਪੀ ਭਾਜੀ ਭਾਵੇਂ ਕਹੀਏ ਨੌ ਦਸ ਕਿਲੋ, ਜਿਹੜਾ ਲੀਟਰ ਨਾਲ ਮਿਣ ਕੇ ਦੇਵਾਂਗਾ ਅੱਠ ਕਿਲੋ ਹਰਪੀ ਭਾਜੀ।
ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਕੋਈ ਦੋ ਟਾਈਮ ਸਾਡੇ ਘਰ ਚੋਲੇ, ਤਿੰਨ ਟਾਈਮ ਕੋਈ ਵੀਰ ਭਰਾ ਚੋਲੇ।
ਪੱਕਾ ਦੁੱਧ ਹੈਗਾ ਜੀ? ਤੋਰੋ ਫਿਰ ਇਹਨਾਂ ਨੂੰ।
ਹਾਂਜੀ,
ਆਹ ਬੱਚੇ ਇਹਨਾਂ ਦੇ
ਇਹਦਾ ਬੱਚਾ ਜੇ ਭਾਜੀ ਆ ਖਲੋਤਾ ਜਿਹੜਾ, ਇਹ ਬੱਚੀ ਦੂਜੀ ਗਾਂ
ਤੇ ਆਹ ਵੱਛੀ ਜੀ। ਇਹ ਅੱਜ ਲੈ ਆਓ। ਸੂਈ ਨੂੰ ਆਪੇ ਕੋਈ ਹਿਸਾਬ ਲਾ ਲੇ,
ਆ ਸਾਹਮਣੇ ਹਰਪੀ ਭਾਜੀ। ਕੋਈ ਵੀਰ ਵੀਹਾਂ ਦਾ ਮੇਥਲੇ, ਮਹੀਨੇ ਦਾ ਮੇਥਲੇ, ਜੋ ਕੋ ਗਾੜੀ ਜੀ।
ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਤੇ ਫਿਰ ਵੀ ਹੈਗਾ ਹੀ ਹੈ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਛੋਟਾ ਹੀ ਹਰਪੀ ਭਾਜੀ, ਬੱਤੀ ਹਜ਼ਾਰ ਰੁਪਈਆ।
ਕਿੰਨਾ? ਬੱਤੀ ਹਜ਼ਾਰ। ਨਹੀਂ, ਛੋਟ ਛੋਟਾ ਨਹੀਂ ਜੇ, ਬੱਤੀ ਹਜ਼ਾਰ।
ਹਾਂਜੀ, ਤੁਸੀਂ ਜੋ ਕਹਿ ਦੋਗੇ ਵੱਡੇ ਭਾਜੀ।
ਕਰੋ ਇਹਨੂੰ ਤੀਹੋਂ ਅੰਦਰ,
ਹਾਂਜੀ, ਜੋ ਕਹਿ ਦੋਗੇ ਤੁਸੀਂ, ਤੁਹਾਡਾ ਥੋੜਾ ਕਹਿਣਾ ਮੋੜਨਾ ਆਪਾਂ।
ਆਪ ਹੀ ਕਰ ਦਿਓ।
ਅਠਾਈ ਦੀ ਦੇ ਦੀ ਹਰਪੀ ਭਾਜੀ।
ਸਤਾਈ ਦੀ ਦੇ ਦਈਏ, ਸਤਾਈ ਦੀ ਦੇ ਦਈਏ।
ਹਾਂਜੀ, ਛੱਬੀ ਦੀ ਜੈਸ ਨੂੰ ਹਰਪੀ ਭਾਜੀ। ਹੋਰ ਦੱਸੋ, ਇਹ ਕਿਹੜੀ ਤੁਸੀਂ ਗੱਲ ਕੀਤੀ ਜਾਂਦੇ?
ਠੀਕ ਹੈ ਜੀ, ਚਲੋ ਮੌਕੇ ਤੇ ਖੁੱਲ੍ਹਾ ਜੂ ਮਾਨਤਨ।
ਛੋਟਾ ਨਹੀਂ, ਛੋਟਾ ਹੀ ਕਰ ਦਾਂਗੇ ਮਾਨ ਤਾਨ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ।
ਇਹ ਵੀਰ ਜੀ ਜਰਸੀ ਜੇ ਵੈੜ ਹਰਪੀ ਭਾਜੀ, ਦੁੱਧ ਸਹੀ ਜਿਹੜਾ ਵੀ ਭਾਈ ਛੇ ਕਿਲੋ ਹੋਊਗਾ ਲੀਟਰ ਵਾਲਾ।
ਠੀਕ ਹੈ।
ਸਾਡੇ ਘਰ ਵੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਹਰਪੀ ਭਾਜੀ।
ਤੇ ਇਹ ਉੱਚੇ ਬੱਚੇ ਦੀ ਹੈ ਥੋੜੇ
ਹਾਂਜੀ, ਆਹ ਵੇਖ ਲਓ ਵੀਰ ਜੀ, ਮਹੀਨੇ ਦੀ ਕੋਈ ਵੇਥਲੇ, ਡੇਢ ਦੀ ਮਿਥਲੇ, ਦੋ ਦੀ ਮਿਥਲੇ, ਆ ਸਭ ਕੋ ਗਾੜੀਆਂ ਹਰਪੀ ਭਾਜੀ।
ਆਹ ਤੁਹਾਡੇ ਸਾਹਮਣੇ, ਭਾਵੇਂ ਦੋਵਾਂ ਦੀ ਲਾ ਲੇ, ਚੌਂ ਦੀ ਲਾ ਲੇ, ਛਿਆਂ ਦੀ ਲਾ ਲੇ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ।
ਇਹ ਜੋ ਕੋ ਗਾੜੀ ਆ ਹਰਪੀ ਭਾਜੀ, ਸਿੰਘ ਦਾਗੇ ਜਾਂ ਵੇਖ ਲਓ, ਉਹਨਾਂ ਨੇ ਘਰ ਵਾਲੇ ਬੰਦਿਆਂ ਨੇ, ਆਪਾਂ ਨਹੀਂ ਮੁੜ ਕੇ ਕਹਿਣਾ ਵੀ ਭਾਜੀ ਉਹ ਜੋ ਆ।
ਠੀਕ ਹੈ, ਠੀਕ ਹੈ, ਚਲੋ ਤੋਰੋ ਇਹਨਾਂ ਨੂੰ।
ਹਾਂਜੀ, ਹੈਗੀ ਜਰਸੀ, ਇਹ ਠੰਡੀ ਸੀਲ ਬੜੀ ਭਾਜੀ, ਚਵਾ ਪਸਮਾ ਇੱਕ ਨੰਬਰ ਹੋਊਗਾ।
ਠੀਕ ਹੈ ਜੀ।
ਹਾਂਜੀ, ਸੀਲ ਸੂਲ ਬੜੀ ਹੈ ਭਾਜੀ, ਆ ਵੇਖੋ, ਜਿੱਦਾਂ ਮਰਜ਼ੀ ਉੱਤੇ ਥੱਲੇ ਬੜੇ ਰਹੀ।
ਚਲੋ ਫਿਰ ਲੈ ਆਓ।
ਆ ਜਾ ਹੁਣ, ਪਾਣੀ ਬਾਅਦ ਚੋਂ ਡਾਉਂਦੇ ਤੈਨੂੰ, ਆ ਜਾ।
ਤੇ ਇਹਦਾ ਮੁੱਲ ਫਿਰ
ਮੁੱਲ ਜਾਇਜ਼ ਹਜ਼ਾਰ ਰੁਪਏ ਭਾਜੀ ਇਹਦਾ, ਤੇਈ ਹਜ਼ਾਰ ਰੁਪਈਆ।
ਕਿੰਨਾ ਕੁ? ਤੇਈ ਹਜ਼ਾਰ।
ਹਾਂਜੀ, ਕਹਿ ਦੋਗੇ ਜਿੰਨਾ ਕਰ ਦਾਂਗੇ ਕੋਈ।
ਕਿ ਵਿੱਚੋਂ ਕਰੀਏ ਮਾਨਤਾਨ ਹੋਰ? ਵੀਹ ਦੀ ਦੇ ਦਈਏ?
ਹਾਂਜੀ, ਹੋਰ ਹਜ਼ਾਰ ਛੱਡ, ਉੱਨੀ ਹਜ਼ਾਰ ਦੇ ਦਾਂਗੇ।
ਵੀਹ ਦੀ, ਉੱਨੀ ਦੀ ਮੌਕੇ ਤੇ।
ਕੋਈ ਵੀਰ ਭਰਾ ਫੋਨ ਲਾਵੇ, ਮਾਨ ਤਾਨ ਖੁੱਲੇ ਕਰਾਂਗੇ ਮੌਕੇ ਦਾ ਵੀ ਭਾਜੀ, ਮੋੜ ਦੇਣੀ ਜਿੱਦਾਂ ਅੱਗੇ ਆਪਾਂ ਵੀਰ ਭਰਾਵਾਂ ਨੂੰ ਦਿੰਦੇ ਨਾ, ਉਦਾਂ ਦਵਾਂਗੇ ਵੀ ਭਾਜੀ।
ਅੱਛਾ, ਖੁੱਲੇ ਮਾਨਤਾਨ ਕਰ ਦਿਓ। ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਵੀਰ ਜੀ। ਵੀਰ ਜੀ ਆਪਣੇ ਹੱਥ ਜੋੜ ਕੇ ਬੇਨਤੀ, ਸੂਈਆਂ ਸਾਈਆਂ ਗਾਈਆਂ ਕੋਈ ਦੋ ਟਾਈਮ ਚੋਵੇ ਖੜੇ, ਮਈਆਂ ਆਪਣੇ ਪਾਸ ਕਰਕੇ ਤਸੱਲੀ ਕਰਕੇ ਵੀ ਭਾਜੀ ਖੜੇ।
ਠੀਕ ਹੈ ਜੀ।
ਹਾਂਜੀ ਵੀਰ ਜੀ,
ਮੱਝਾਂ ਦੋਵੇਂ ਪਾਸ ਕਰਕੇ ਖੜੋ ਤੇ ਗਾਵਾਂ ਦੋਵੇਂ ਜਿਹੜੀਆਂ ਚੁਆਈ ਕਰਕੇ ਖੜੋ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ।
ਤਸੱਲੀ ਕਰਕੇ ਖੜੋ ਹਰਪ੍ਰੀਤ ਭਾਜੀ ਆ।